ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚਿਆ gurbaz ਵਾਲਿਆਂ ਦੇ ਸੱਦੇ ਤੇ, ਸ਼ਹਿਰ ਹੈਗਾ ਖੰਨਾ। ਮੇਗਾ ਜਿਹੜਾ ਇਹਨਾਂ ਦਾ ਡਿਲੀਵਰੀ ਫੰਕਸ਼ਨ ਹੋ ਰਿਹਾ ਹੈ, ਹੋਟਲ ਹੈਗਾ ਗ੍ਰੀਨਲੈਂਡ। ਅੱਜ gurbaz ਵਾਲਿਆਂ ਨੇ ਆਪਣੇ ਜਿੰਨੇ ਵੀ ਇੰਪਲੀਮੈਂਟ ਨੇ ਤੇ ਪੱਚੀ ਰੇਕਸ ਨੇ, ਪੱਚੀ ਬੇਲਰ ਨੇ, ਰੋਟਾਵੇਟਰ ਨੇ, ਸੁਪਰ ਸੀਡਰ ਨੇ, ਮਲਚਰ ਨੇ, ਪਲੋ ਨੇ, ਸਾਰੇ ਇੰਪਲੀਮੈਂਟਾਂ ਦੀ ਇਸ ਏਰੀਏ ਦੀ ਡਿਲੀਵਰੀ ਕਰਨੀ ਆ ਆਪਣੇ ਜਿਹੜੇ ਇਹਨਾਂ ਦੇ ਡੀਲਰ ਨੇ ਮਾਨ ਸਾਹਿਬ, ਮਾਨ ਟਰੈਕਟਰ ਖੰਨਾ ਵੱਲੋਂ। ਤੇ ਆਜੋ ਤੁਹਾਨੂੰ ਦਰਸ਼ਨ ਕਰਾਉਨੇ ਆ। ਆਹ ਖੜੇ ਨੇ ਮੈਸੀਓ ਮੈਸੀ।
ਘੱਟੋ ਘੱਟ ਪੰਜ ਲੱਖ ਰੁਪਏ ਦਾ ਅਲੱਗ ਤੋਂ ਪ੍ਰੋਫਿਟ ਹੈ ਬੇਲਰ 'ਚ।
ਪ੍ਰੋਫਿਟ ਆ ਕਿ ਸਸਤਾ ਹੈ ਜੀ?
ਨਾ, ਸਸਤਾ ਨਹੀਂ, ਪ੍ਰੋਫਿਟ ਹੈ। ਇਹਦਾ ਖਰਚਾ ਘੱਟ ਆਊਗਾ ਪੰਜ ਲੱਖ।
ਅੱਛਾ ਜੀ।
ਸਿੰਘ ਕਿਸ਼ਨਗੜ੍ਹ, ਕਿਸ਼ਨਗੜ੍ਹ ਲਿਖਿਆ ਹੋਇਆ ਹੈ।
ਅਵਤਾਰ ਸਿੰਘ ਕਿਸ਼ਨਗੜ੍ਹ, ਅੱਗੇ ਆਜੋ ਜੀ।
ਅੱਗੇ ਆ ਜਾਓ।
ਬਲਵਿੰਦਰ ਸਿੰਘ ਜੰਡਾਲੀ ਟਰੈਕਟਰ ਤੇ ਵੀ ਬਲਵਿੰਦਰ।
ਬਲਵਿੰਦਰ ਸਿੰਘ ਜੰਡਾਲੀ ਤੇ ਵੀ ਲਿਖਿਆ ਹੈ ਸਾਰੇ ਤੇ ਆਪਣਾ।
ਜਿੰਨੀ ਮਸ਼ੀਨਰੀ ਆ, ਕੋਈ ਡਰਾਮਾ ਨਹੀਂ, ਸਾਰੀ ਡਿਲੀਵਰ ਹੋਣੀ ਆ। ਦਰਸ਼ਨ ਕਰ ਸਕਦੇ ਹੋ ਬਾਈ, ਟਾਇਰ ਲੱਗਿਆ ਪਿਆ ਚਮਕਾਉਣ। ਇਹਦੀ ਚੜਾਈ ਆ ਬਾਲੀ ਜਿਹੜਾ ਬੇਲਰ ਆ ਭਾਈ ਇਹ ਇੱਕੀ ਲਾਈਨਬਾਜ਼ ਲਾਏ। ਮਤਲਬ ਇਹ ਇੱਕ ਵੱਡੀ ਗੱਲ ਹੁੰਦੀ ਆ ਵੀ ਐਡਾ ਬੜਾ ਜਿਹੜਾ ਭਰੋਸਾ ਦੇਣਾ ਹੈ ਫਾਰਮਰ ਦਾ, ਉਹ ਹਰੇਕ ਤੋਂ। ਤੇ ਆਜੋ ਤੁਹਾਨੂੰ ਦਰਸ਼ਨ ਕਰਾਉਨੇ ਆ। ਆਹ ਖੜੇ ਨੇ ਮੈਸੀਓ ਮੈਸੀ, ਆਹ ਮੈਸੀ ਖੜੇ ਨੇ ਤੇ ਆਹ ਆ ਗਏ ਇਹਨਾਂ ਦੇ ਇੰਪਲੀਮੈਂਟ। ਬਹੁਤ ਟੌਪ ਦੇ gurbaz ਦੇ ਇੰਪਲੀਮੈਂਟ ਨੇ। ਰੋਟਾਵੇਟਰ ਆ ਗਿਆ, ਉਹ ਆ ਗਿਆ ਜੀ ਸੁਪਰ ਸੀਡਰ। ਮਤਲਬ ਪੂਰਾ ਵੱਡਾ ਜਿੰਨਾ ਏਰੀਆ ਦੀ ਡਿਲੀਵਰੀ ਸੀ ਉਹ ਸਾਰੀ ਬਾਈ ਉਹਨਾਂ ਨੇ ਕਰਨੀ ਆ। ਤੇ ਮੈਸੀ ਟਰੈਕਟਰ ਖੜੇ ਦੇ ਦਰਸ਼ਨ ਕਰ ਲਓ। ਮੇਨ ਚੀਜ਼ ਸਾਰਿਆਂ ਨਾਲੋਂ ਫੇਮਸ ਹੈਗੀ ਆ ਇਹਨਾਂ ਦੀ ਆਹ ਸਵਿਫਟ ਉੱਨੀ ਸੌ ਜਿਹੜਾ ਇਹਨਾਂ ਦਾ ਬੇਲਰ ਆ, ਇਹਦੇ ਕਰ ਲਓ ਦਰਸ਼ਨ। ਬਹੁਤ ਟੌਪ ਦਾ ਬੇਲਰ ਆ, ਫੁੱਲੀ ਆਟੋਮੈਟਿਕ ਆ। ਮੇਰਾ ਖਿਆਲ ਹੈ ਪੰਜਾਬ 'ਚ ਇੰਨਾ ਸਕਸੈਸਫੁਲ ਬੇਲਰ ਕੋਈ ਨਹੀਂ ਹੋਣਾ ਜਿੰਨਾ ਇਹ ਸਕਸੈਸਫੁਲ ਆ। ਇਸੇ ਕਰਕੇ ਜਿਹੜਾ gurbaz ਆ, ਇਹਨੇ ਵਿਸ਼ਵਾਸ ਫਾਰਮਰਾਂ ਦਾ ਜਿੱਤਿਆ ਤੇ ਜ਼ਿਮੀਂਦਾਰਾਂ ਨੇ ਵੀ ਵਿਸ਼ਵਾਸ ਦਿਖਾਇਆ। ਆਜੋ ਇੱਧਰ ਕਰਾਉਂਦੇ ਆ ਦਰਸ਼ਨ, ਨਾਲ ਨਾਲ ਇਹਦੇ ਵੀ ਦਰਸ਼ਨ ਕਰੀ ਜਾਓ। ਆਹ ਰੇਕ ਆ ਗਿਆ, ਇੱਕੀ ਰੇਕ ਜਾਣੇ ਆ ਜੀ ਅੱਜ ਐਗਜ਼ੈਕਟ ਇੱਕੀ ਉਹ ਬੇਲਰ, ਇੱਕੀ ਰੇਕ। ਇਹ ਵੀ ਬਹੁਤ ਵਧੀਆ ਟੌਪ ਦੀ ਕੁਆਲਿਟੀ ਦਾ ਰੇਕ ਆ। Gurbaz ਦੀ ਇੱਕ ਹਮੇਸ਼ਾ ਤੁਸੀਂ ਸਿਫਤ ਤੁਹਾਨੂੰ ਮੰਨਣੀ ਪਊਗੀ, ਪਹਿਲਾਂ ਜਿੰਨੇ ਵੀ ਇੰਪਲੀਮੈਂਟ ਨੇ ਆਪ ਤਸੱਲੀ ਨਾਲ ਟੈਸਟ ਕਰਦੇ ਨੇ, ਦੋ ਦੋ ਤਿੰਨ ਤਿੰਨ ਚਾਰ ਚਾਰ ਸਾਲ ਟੈਸਟ ਕਰਨ ਤੋਂ ਬਾਅਦ ਫੇਰ ਉਤਾਰਿਆ ਜਾਂਦਾ। ਮਤਲਬ ਜੇ ਆਪਾਂ ਬੇਲਰ ਜਾਂ ਰੇਕ ਜਾਂ ਜਿੰਨੇ ਆਹ ਜਿਹੜੀ ਆਪਣੀ ਸਟਬਲ ਆ ਕ੍ਰੌਪ ਦੀ, ਇਹਨੂੰ ਸਾਂਭਣ ਦੇ ਵਿੱਚ ਜਿਹੜੇ ਸਭ ਤੋਂ ਕਾਮਯਾਬ ਇੰਪਲੀਮੈਂਟ ਗਿਣੇ ਗਏ ਨੇ, ਜਾਂ ਜੇ ਆਪਾਂ ਪਹਿਲਾ ਨੰਬਰ ਮੰਨੀਏ ਤਾਂ ਉਹ ਓਬਵੀਅਸ ਗੱਲ ਆ ਕਿ gurbaz ਦਾ ਹੀ ਆਉਂਦਾ। ਤੇ ਸਬਸਿਡੀਆਂ ਤੋਂ ਬਾਅਦ ਫਾਰਮਰਾਂ ਨੇ ਜਿੰਨਾ ਭਰੋਸਾ gurbaz ਤੇ ਦਿਖਾਇਆ, ਮੈਨੂੰ ਨਹੀਂ ਲੱਗਦਾ ਕਿਸੇ ਤੇ ਹੋਰ ਤੇ ਦਿਖਾਇਆ ਹੋਊਗਾ। ਤੇ ਉਧਰ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ। ਮਹਾਰਾਜ ਦੇਵਤਿਓ ਮਾਨ ਸਾਹਿਬ, ਰਾਜੀ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਐਮਡੀ ਸਾਹਿਬ ਠੀਕ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਮਹਾਰਾਜ? ਚੜਾਈ ਆ gurbaz, ਇਹ gurbaz ਕਰਾਈ ਪਈ ਆ ਦੇਵਤਿਓ।
gurbaz ਆਇਆ ਜੀ, ਕਰਵਾਉਣੀ ਪੈਣੀ ਆ, ਚੰਗੀ ਚੀਜ਼ ਵੇਚ ਰਹੇ ਨੇ ਤੇ ਬਹੁਤੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਹੋਰ ਕੰਪਨੀ 'ਚ ਕਿਸੇ ਕੋਲ ਨਹੀਂ ਹੈਗੀਆਂ, ਸਾਡੇ ਬੇਲਰ 'ਚ ਜਿਹੜਾ gurbaz baler.
ਹਾਂਜੀ, ਹੂੰ ਠੀਕ ਹੈ ਜੀ। ਮਾਨ ਸਾਹਿਬ, ਬੇਨਤੀ ਇਹ ਆ ਵੀ ਤੁਸੀਂ ਪਹਿਲਾਂ ਇਹਦੀਆਂ ਬਹੁਤ ਸਪੈਸੀਫਿਕੇਸ਼ਨ ਦੱਸੀਆਂ ਨੇ, ਉਹ ਚੀਜ਼ਾਂ ਦੱਸੋ ਜਿਹੜੀਆਂ ਫਾਰਮਰਸ ਨੂੰ ਦੱਸਣੀਆਂ ਰਹਿ ਗਈਆਂ ਜੀ।
ਹਾਂਜੀ, ਠੀਕ ਹੈ ਜੀ, ਰਹਿ ਗਈਆਂ ਜੀ।
ਹਾਂਜੀ,
ਘੱਟੋ ਘੱਟ ਪੰਜ ਲੱਖ ਰੁਪਏ ਦਾ ਅਲੱਗ ਤੋਂ ਪ੍ਰੋਫਿਟ ਹੈ ਬੇਲਰ 'ਚ।
ਪ੍ਰੋਫਿਟ ਆ ਕਿ ਸਸਤਾ ਹੈ ਜੀ?
ਨਾ ਸਸਤਾ ਨਹੀਂ, ਪ੍ਰੋਫਿਟ ਹੈ, ਇਹਦਾ ਖਰਚਾ ਘੱਟ ਆਊਗਾ ਪੰਜ ਲੱਖ ਰੁਪਈਆ।
ਅੱਛਾ ਜੀ, ਅੱਛਾ ਜੀ, ਹਾਂਜੀ,
ਜਿੱਦਾਂ ਕਿ ਸਵੇਰੇ ਸਵੇਰੇ ਸਾਨੂੰ ਪਹਿਲਾਂ ਦੋ ਘੰਟੇ ਇੱਕ ਬੰਦੇ ਤੋਂ ਲਵਾਉਣੇ ਪੈਂਦੇ ਨੇ, ਬੰਦਾ ਰੱਖਣਾ ਪੈਂਦਾ, ਸੱਠ ਹਜ਼ਾਰ ਦਾ ਉਹ ਲੱਗ ਜਾਂਦਾ ਦੋ ਮਹੀਨੇ ਸਾਤੋਂ।
ਬਿਲਕੁਲ ਲੈ ਕੇ ਜਾਂਦਾ ਜੀ
ਠੀਕ ਹੈ ਜੀ, ਇਹਨੂੰ ਗਰੀਸ ਕਰਨ ਦੀ ਲੋੜ ਨਹੀਂ ਹੈਗੀ, ਆਟੋਮੈਟਿਕ ਹੈ।
ਆਟੋਮੈਟਿਕ। ਇੱਕ ਉਹ ਵੀ ਦੱਸ ਦੋ, ਵਿਚਾਰੇ ਦੀ ਸਾਰੀ ਰਾਤ ਲੱਤ ਭੂਆ ਭੂਆ ਕਰੀ ਜਾਂਦੀ ਆ,
ਉਹ ਜਿਹੜੀ ਲੱਤ ਭੂਆ ਭੂਆ ਕਰਦੀ ਆ ਉਹਦਾ ਵੀ ਹੱਲ ਕਰਦਾ, ਉਹਦਾ ਵੀ ਇਹਦੇ ਆਟੋਮੈਟਿਕ ਕਲੱਚ ਲੱਗਿਆ, ਲੋੜ ਨਹੀਂ ਪੈਣੀ ਕਿਸੇ ਦੀ ਵੀ ਕਲੱਚ ਦੱਬਣ ਦੀ।
ਡਰਾਈਵਰ ਭੱਜ ਜਾਂਦਾ ਸੀ ਨਾ ਜੀ, ਫਾਰਮਰ ਕੀ ਕਰੇ?
ਨਹੀਂ, ਡਰਾਈਵਰ ਨਹੀਂ ਭੱਜਣ ਦਿੰਦੇ, ਡਰਾਈਵਰ ਉਹੀ ਰਹੂਗਾ, ਸਾਰਾ ਸੀਜ਼ਨ ਉਹੀ ਕੰਮ ਕਰੂਗਾ।
ਠੀਕ ਹੈ ਜੀ, ਠੀਕ ਹੈ ਜੀ,
ਦੂਜਾ ਇਹਦਾ ਇੱਕ ਹੋਰ ਸੀਗਾ, ਬਾਕੀ ਬੇਲਰ ਜਿਹੜੇ ਇਹਦੇ ਨਾਲ ਦੇ ਬੇਲਰ ਆਉਂਦੇ ਨੇ, ਬਾਕੀ ਕੰਪਨੀਆਂ ਵੇਚਦੀਆਂ ਨੇ, ਰੋਜ਼ ਬਾਹਰ ਕੱਢ ਕੇ ਆਪਣਾ ਜਿਹੜਾ ਹੈਗਾ ਪਲੰਜਰ, ਪਲੰਜਰ ਪਿਸਟਨ ਕਹਿੰਦੇ ਆ ਉਹਨੂੰ, ਰੋਜ਼ ਬੈਰਿੰਗ ਬਦਲਣੇ ਪੈਂਦੇ ਨੇ, ਰੋਜ਼ ਦਾ ਖਰਚਾ ਹੈ, ਰੋਜ਼ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਦਾ ਜਿਹੋ ਜਿਹਾ ਉਹ 'ਚ ਬੈਰਿੰਗ ਪਾਇਆ ਉਹਦਾ ਰੋਜ਼ ਦਾ ਖਰਚਾ ਹੈ।
ਹਾਂਜੀ, ਠੀਕ ਹੈ ਜੀ, ਹਾਂਜੀ, ਹਾਂਜੀ, ਠੀਕ ਹੈ ਜੀ। ਦੇਖਿਆ ਜੀ ਮੈਂ, ਬਹੁਤ ਜਲੂਸ ਨਿਕਲਦਾ। ਹਾਂਜੀ,
ਸਾਡੇ ਬੇਲਰ ਦਾ ਪੂਰੇ ਸੀਜ਼ਨ ਦੀ ਗਾਰੰਟੀ ਦੇਵਾਂਗੇ ਲਿਖਤੀ ਪੜਤੀ ਵੀ ਦੋ ਹਜ਼ਾਰ ਟਨ ਤੱਕ ਇਹਦੇ ਬੈਰਿੰਗ ਬਦਲਣ ਦੀ ਲੋੜ ਨਹੀਂ ਪੈਣੀ, ਗੰਡਾਸੇ ਦੂਜਿਆਂ ਨਾਲੋਂ ਘੱਟ ਬਦਲਣੇ ਪੈਣਗੇ।
ਅੱਛਾ ਜੀ, ਠੀਕ ਹੈ ਜੀ। ਅੱਛਾ, ਮਾੜਾ ਜਿਹਾ ਇੱਕ ਹੋਰ ਚਾਨਣਾ ਪਾਓ।
ਜਿਹੜਾ ਜਿਹੜਾ ਗਰੀਸ ਦੀ ਗਲਤੀ, ਇੱਕ ਗੱਲ ਤੁਹਾਨੂੰ ਹੋਰ ਦੱਸਣੀ ਸੀ, ਸਾਡੇ ਤਾਂ ਇੱਕ ਵਾਰ ਤੇਲ ਪਾਇਆ ਹੋਇਆ ਮੰਨ ਲਓ ਉਹਦੇ ਵਿੱਚ ਤਰੇਹਠ ਨੰਬਰ ਤੇ ਪੂਰਾ ਮੰਨ ਲਓ ਇੱਕ ਹਫ਼ਤਾ ਆਪਾਂ ਨੂੰ ਗਰੀਸ ਕਰਨ ਦੀ ਲੋੜ ਨਹੀਂ, ਤਾਂ ਗਰੀਸਿੰਗ ਮੰਨ ਲਓ ਵੀ ਵੇਸਟ ਬਹੁਤ ਹੋ ਜਾਂਦੀ ਸੀਗੀ।
ਹਾਂਜੀ, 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 ਬਿਲਕੁਲ ਹੋ ਜਾਂਦਾ।
ਉਹ ਉਹ ਗੱਲਾਂ ਬਹੁਤ ਫਰਕ ਹੈ ਜੀ ਉਹ ਗੱਲ।
ਇੱਕ ਮਾੜਾ ਜਿਹਾ ਮਾਨ ਸਾਹਿਬ ਹੋਰ ਚਾਨਣਾ ਪਾਓ।
ਹਾਂਜੀ,
ਬੇਲਰ ਚੱਲਦਾ ਹੁੰਦਾ ਖੰਨੇ, ਕੰਪਨੀ ਵਾਲੇ ਮਗਰੇ ਖੇਤਾਂ 'ਚ ਤਿੰਨ ਜਣੇ ਹੱਥ ਮਗਰ ਨੂੰ ਕਰੇ ਤੁਰੀ ਜਾਂਦੇ ਹੁੰਦੇ ਨੇ, ਉਹ ਤੋਂ ਖੜਾ ਛੁੱਟ ਗਿਆ।
ਉਹ ਉਹ ਤਾਂ ਉਹ ਤਦ ਤੁਰਦੇ ਨੇ ਜੀ ਜਦੋਂ ਗੱਠ ਖੋਲਣੋਂ ਹਟਦਾ ਹੀ ਨਹੀਂ ਬੇਲਰ।
ਹਾਂਜੀ, ਹਟਦਾ ਹੀ ਨਹੀਂ।
ਇਹ ਬੇਲਰ ਦੀ ਅਸੀਂ ਫੇਰ ਕਹਿੰਦੇ ਹਾਂ ਲਿਖਤੀ ਪੜ੍ਹਤੀ ਗਾਰੰਟੀ ਦੇਵਾਂਗੇ ਪੂਰਾ ਸੀਜ਼ਨ, ਨਹੀਂ ਕੋਈ ਇਹਦੀ ਗੱਠ ਖੋਲੂਗਾ, ਇਹ ਇੱਕ ਵੀ ਗੱਠ ਖੋਲ ਕੇ ਨਹੀਂ ਦਊਗਾ ਇਹ ਤੁਹਾਨੂੰ।
ਠੀਕ ਹੈ ਜੀ, ਮਤਲਬ ਕਿ ਹਨੇਰੇ 'ਚ ਜਾ ਕੇ ਜੋੜ ਦੇਣਾ, ਕੋਈ ਟੈਨਸ਼ਨ ਨਹੀਂ।
ਨੇਰੇ ਚਲਾਓ ਜੀ, ਸਵੇਰੇ ਚਲਾਓ ਤੁਸੀਂ, ਸਵੇਰੇ ਆਪਦੀ ਐਦਾਂ ਹੀ ਪਾਇਆ ਪਵਾਇਆ, ਸਵੇਰੇ ਟਾਈਮ ਖਰਾਬ ਕਰਨ ਦੀ ਲੋੜ ਨਹੀਂ ਹੈਗੀ, ਪਾਇਆ ਪਵਾਇਆ ਐਦਾਂ ਹੀ ਲਿਜਾ ਸਕਦੇ ਹੋ, ਕਿਉਂਕਿ ਗਰੀਸਿੰਗ ਆਟੋ ਹੋ ਜਾਣੀ ਹੈ ਸਾਰੀ।
ਠੀਕ ਹੈ ਜੀ, ਗਰੀਸਿੰਗ ਆਟੋ।
ਇਹ ਇਹ ਗੱਲਾਂ ਦਾ ਫਰਕ ਹੈ ਜੀ ਸਾਡਾ।
ਇੱਕ ਮਹਾਰਾਜ ਇੱਥੇ ਬਿਜਲੀ ਵਾਲਾ ਲਾਤਾ ਤੁਸੀਂ, ਆਹ ਕੀ ਸੰਦ ਲਾਤਾ?
ਇਹ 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 ਹੈਗਾ ਜੀ, ਤੁਸੀਂ ਆਪਣੇ ਜਿਵੇਂ ਡਰਾਈਵਰ ਤੋਂ ਪਰਫਾਰਮੈਂਸ ਦੇਖਣੀ ਆ, ਕਿੱਲੇ ਗਿਣਨ ਦੀ ਲੋੜ ਨਹੀਂ ਹੈਗੀ, ਤੁਸੀਂ ਗੱਠਾਂ ਗਿਣ ਲਓ ਵੀ ਕਿੱਲੇ 'ਚ ਕਿੰਨੀਆਂ ਬਣਦੀਆਂ ਨੇ, ਤੁਹਾਨੂੰ ਪਤਾ ਲੱਗ ਜਾਊ ਮੇਰਾ ਡਰਾਈਵਰ ਅੱਜ ਇੰਨੇ ਕਿੱਲੇ ਬਣਾ ਕੇ ਆਇਆ, ਡਿਜੀਟਲ ਲੱਗਿਆ, ਸਵੇਰੇ ਜ਼ੀਰੋ ਫੇਰ ਕਰ ਲਓ ਇਹਨੂੰ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸਾਰਾ ਤੁਹਾਨੂੰ ਹੱਥ ਨੇ ਦੱਸ ਦੇਣਾ ਵੀ ਕਿੰਨਾ ਕੰਮ ਕਰਿਆ ਆ, ਕੀ ਆਰ ਓ ਆਈ ਆਈ ਹੈ।
ਕਿੰਨਾ ਕੰਮ ਕਰਿਆ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਜੀ।
ਬਿਲਕੁਲ ਬਿਲਕੁਲ। ਆ ਜਾਓ ਜੀ ਆਏ ਨੂੰ ਵੀ ਮਹਾਰਾਜ ਦੇਵਤਿਓ।
ਹਾਂਜੀ, ਆ ਜਾਓ ਜੀ, ਆ ਜਾਓ, ਆ ਜਾਓ।
ਆਹ ਕੀ ਸੰਦ ਲੱਗ ਗਿਆ ਜੀ?
ਇਹ ਹੈਗਾ ਜੀ ਆਟੋ ਗਰੀਸਿੰਗ। ਤੁਹਾਡੀ ਨਹੀਂ ਗਰੀਸ ਨਹੀਂ ਪੈਂਦਾ ਜੀ, ਆਟੋ ਆਟੋ ਆਇਲਿੰਗ ਹੈ, ਆਟੋ ਲੁਬਰੀਕੈਂਟ ਆ।
ਅੱਛਾ, ਇਹ ਚ ਗਰੀਸ ਪੈਂਦਾ, ਆਇਲ, ਆਇਲਿੰਗ, ਲੁਬਰੀਕੈਂਟ। ਹਾਂਜੀ,
ਤੇ ਇਹਨੂੰ ਤੁਸੀਂ ਟਾਈਮਰ ਵੀ ਲਾ ਸਕਦੇ ਹੋ, ਟਾਈਮਰ ਲੱਗਿਆ ਵਿੱਚ ਇਹਦੇ ਅੰਦਰ, ਤੁਸੀਂ ਟਾਈਮਰ ਘੰਟੇ ਦੇ ਲਾ ਲਓ, ਦੋ ਘੰਟੇ, ਵੈਸੇ ਅਸੀਂ ਕਹਿੰਦੇ ਵੀ ਚਾਰ ਘੰਟੇ ਦੇ ਲਾ ਲਓ, ਤਿੰਨ ਘੰਟੇ ਦੇ ਲਾ ਲਓ, ਬਹੁਤ ਹੈ।
ਠੀਕ ਹੈ ਜੀ, ਹਾਂਜੀ।
ਤੇ ਤੁਸੀਂ ਵੈਸੇ ਵੀ ਮੈਨੂਅਲ ਵੀ ਇਹਨੂੰ ਕਰ ਸਕਦੇ ਹੋ ਜੇ ਤੁਸੀਂ ਚਾਹੋ।
ਉਦਾਂ ਵੀ ਹੋ ਜਾਂਦਾ, ਮੈਨੂਅਲ ਤੇ ਵੀ ਇੰਨੇ ਮਿੰਟ ਬਾਅਦ ਕਰਨਾ, ਇੱਕ ਦੋ ਘੰਟੇ ਬਾਅਦ, ਚਾਰ ਘੰਟੇ ਬਾਅਦ ਆਪ ਕਰਨਾ, ਤਾਂ ਵੀ ਹੋ ਜਾਂਦਾ।
ਆ ਆ ਕੀ ਆ ਮਾਨ ਸਾਹਿਬ ਆ ਜੀ?
ਜਿਹੜਾ ਇਹ ਹੈ ਜੀ, ਇਹ ਹੈਗਾ ਜੀ ਸਾਡਾ ਜਿਵੇਂ ਹਾਈਡ੍ਰੋਲਿਕ ਗੱਠ ਨੂੰ ਪ੍ਰੈਸ ਕਰਨ ਵਾਲਾ।
ਹਾਂਜੀ, ਅੱਛਾ ਜੀ,
ਹਾਂਜੀ, ਇਹ ਗੱਠ ਨੂੰ ਪ੍ਰੈਸ ਕਰਨ ਵਾਲਾ ਸਿਸਟਮ ਲੱਗਿਆ। ਇਹ ਵੀ ਇਹ ਵੀ ਤੁਸੀਂ ਇੱਕ ਵਾਰ ਇਹਨੂੰ ਜਿੱਥੇ ਮਰਜ਼ੀ ਬੰਨ ਲਓ, ਜਿੰਨੀ ਮਰਜ਼ੀ ਟਾਈਟ ਕਰਦੇ ਬੰਨ ਲਓ, ਮੁੜ ਕੇ ਲੋੜ ਨਹੀਂ, ਮੁੜ ਕੇ ਇਹਨੂੰ ਆਫ ਕਰ ਦਿਓ ਤੇ ਸਾਰੀ ਉਮਰ ਖਰਾਬ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਕੰਪਿਊਟਰਾਈਜ਼ ਸਿਸਟਮ।
ਕੰਪਿਊਟਰ ਸਿਸਟਮ ਹੈ।
ਵਾਹ ਜੀ।
ਉਹ ਤੋਂ ਬਾਅਦ gurbaz ਨੇ ਇੱਕ ਨਵੀਂ ਚੀਜ਼ ਦੇਤੀ ਨਾਲ ਬਾਕੀ ਕੰਪਨੀਆਂ ਨਾਲੋਂ ਅਲੱਗ।
ਹਾਂਜੀ ਹਾਂਜੀ।
ਉਹ ਕੀ ਹੈ ਜੀ, ਨਾਲ ਹਾਈ ਹਾਈਡ੍ਰੋਲਿਕ ਸਿਸਟਮ ਜਿਹੜਾ ਸੀਗਾ ਉਹਦੇ ਨਾਲ ਨਾਲ ਮੈਨੂਅਲ ਸਿਸਟਮ ਵੀ ਦੇਤਾ, ਤੁਸੀਂ ਹੱਥ ਨਾਲ ਇਹਨੂੰ ਟਾਈਟ ਕਰ ਲਓ ਜਿੰਨਾ ਮਰਜ਼ੀ।
ਅੱਛਾ ਜੀ, ਦਾਬ ਆ ਜੀ ਇਹ।
ਬਹੁਤੀਆਂ ਹਾਂਜੀ ਬਿਲਕੁਲ ਦਾਬ ਹੈ।
ਹੂੰ
ਮੰਨ ਲਓ ਇਹ ਸਮਝ ਕੇ ਚਲੋ ਵੀ ਇਹਨੂੰ ਪੂਰਾ ਟਾਈਟ ਕਰ ਦੂਗਾ ਇਹ।
ਹੂੰ
ਜੇ ਕਦੇ ਰੱਬ ਨਾ ਕਰੇ ਖਰਾਬ ਵੀ ਹੋ ਜਾਂਦਾ ਤਦ ਤੁਸੀਂ ਹਾਈਡ੍ਰੋਲਿਕ ਸਿਸਟਮ ਦੀ ਨਹੀਂ ਖਰਾਬੀ ਹੋਈ ਹੋਈ ਹੈ ਤਾਂ ਮੈਨੂਅਲ ਵੀ ਇਹਨੂੰ ਤੁਸੀਂ ਚਲਾ ਸਕਦੇ ਹੋ।
ਹਾਂਜੀ।
ਇੱਕ ਦੋ
ਉਹ ਆਪਣੇ ਫਸਲਾਂ ਵੀ ਪੱਤੀ ਆ, ਪਰਾਲੀ ਆ, ਕਈ ਤਰ੍ਹਾਂ ਦੀਆਂ ਨੇ, ਕਰਨੀ ਪੈ ਜਾਂਦੀ।
ਤੁਸੀਂ ਪੱਤੀ ਬੰਨੋ ਜੀ, ਗੰਨਾ ਬੰਨੋ, ਮੇਜ਼ ਬੰਨੋ, ਜਿਹਨੂੰ ਆਪਾਂ ਮੰਨ ਲਓ ਮੱਕੀ ਕਹਿੰਦੇ ਆ, ਆਪਣਾ ਕਣਕ ਦਾ ਬੰਨੋ ਨਾਲ, ਉਹ ਵੀ ਬੰਨਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਇਸ ਵਾਰ ਚਲਾਇਆ ਸੀ ਕਣਕ ਤੇ ਵੀ।
ਵਾਹ ਜੀ ਵਾਹ। ਹਾਂਜੀ
ਤੇ ਇਹ ਸਾਰਾ ਆਟੋ ਹੈ ਤੇ ਇਹਦੇ ਤੁਸੀਂ ਨੂੰ ਗਰੀਸ ਕਰਨ ਦੀ ਲੋੜ ਨਹੀਂ ਹੈਗੀ, ਆਪਣਾ ਆਪਣੇ ਆਪ ਗਰੀਸ ਹੋਊਗਾ।
ਹਾਂਜੀ। ਅੱਛਾ ਮਾਨ ਸਾਹਿਬ, ਇਹ ਚਾਨਣਾ ਪਾਓ ਵੀ ਇਹ ਮੇਡ ਇਨ ਇੰਡੀਆ ਸਾਰਾ?
ਨਹੀਂ ਨਹੀਂ, ਇਹ ਸਾਰਾ ਮੇਡ ਇਨ ਜਾਪਾਨ ਹੈ ਜੀ।
ਅੱਛਾ, ਠੀਕ ਹੈ ਜੀ।
ਇਹਦੇ ਵਿੱਚ ਇੱਕ ਨਟ ਵੀ ਨਹੀਂ ਹੈਗਾ। ਤੁਹਾਨੂੰ ਟੂਲ ਕਿੱਟ ਵੀ ਦਿਖਾਉਂਦੇ ਆ, ਖੋਲਿਓ ਇੱਕ ਮਿੰਟ, ਟੂਲ ਕਿੱਟ ਖੋਲਿਓ।
ਵਾਹ ਜੀ ਵਾਹ, ਟੂਲ ਇਹ ਬੜਾ ਸੁਨੱਖਾ ਬਾਈ ਜੀ।
ਹਾਂਜੀ, ਟੂਲ ਕਿੱਟ ਵੀ, ਯਾਨੀ ਤੁਸੀਂ ਟੂਲ ਵੀ ਦੇਖੇਂਗੇ ਉਹ, ਮੰਨ ਲਓ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਨਹੀਂ ਮਿਲਣਗੀਆਂ ਜਿਹੜੀਆਂ ਇਹ ਇਹ ਪਲਾਸ ਇਦਾਂ ਦਾ ਜਿਹੜਾ ਹੈਗਾ ਇਦਾਂ ਮਿਲਦਾ ਹੋਣਗੇ ਇਦਾਂ ਦੇ ਮੂੰਹ ਮੁੜੇ ਵਾਲੇ, ਲੇਕਿਨ ਇਦਾਂ ਦੀ ਕੁਆਲਿਟੀ ਨਹੀਂ ਮਿਲੂਗੀ ਤੁਹਾਨੂੰ।
ਜਾਂ ਤਾਂ ਟੂਲ ਬੱਲ। ਹਾਂਜੀ, ਇਹ ਕੁਆਲਿਟੀ ਨਹੀਂ ਹੋਊਗੀ ਬਿਲਕੁਲ।
ਇਹ ਸਾਰੀ ਨਾਲ ਦੀ ਹੈ।
ਤਾਂ ਨਸਲੇ ਦੱਸਦੀ ਹੈ ਜੀ, ਕਾਲਾ ਜਿਹਾ ਬੱਲੇ।
ਮਤਲਬ ਆਹ ਆਹ ਚਾਬੀਆਂ ਦੇਖੋ, ਜਿਹੜੀ ਚਾਬੀ ਹੈ ਇਦਾਂ ਦੇ ਕਲਰ ਦੀ ਤੁਹਾਨੂੰ ਚਾਬੀ ਨਹੀਂ ਮਿਲਦੀ, ਇਹ ਇੰਪੋਰਟਡ ਹੈ ਜੀ।
ਨਾ ਮੈਂ ਤਾਂ ਦੇਖਿਆ, ਮੈਂ ਤਾਂ ਚਿੱਟੀ ਜਿਹੀ ਉਹ ਦੇਖੀ ਨਹੀਂ, ਨਸਲੇ ਦੱਸਦੀ ਆ ਬਾਈ ਜੀ।
ਹਾਂ, ਇਹ ਨਸਲ ਜੀ, ਆਹ ਤੁਹਾਨੂੰ ਪਲਾਸ ਤੋਂ ਹੀ ਪਤਾ ਲੱਗ ਜੂਗਾ, ਸਾਰੇ ਇਹ ਜਾਪਾਨੀ ਨੇ।
ਆ ਸਾਰੀ ਜੈਪਨੀਜ਼ ਲੈਂਗੁਏਜ ਤੁਸੀਂ ਦੇਖ ਸਕਦੇ ਹੋ ਲਿਖੀ ਹੋਈ ਹੈ ਜੀ।
ਹਾਂ, ਜੈਪਨੀਜ਼ ਲੈਂਗੁਏਜ ਲਿਖੀ ਹੋਈ ਹੈ। ਬਿਲਕੁਲ ਜੀ ਬਿਲਕੁਲ, ਇਹ ਹੈ।
ਆ ਗੋਟੀਆਂ ਵੀ ਬਲੈਤੀ ਕਾਲੇ ਰੰਗ ਦੀਆਂ, ਨਿੱਗਰ ਮਟੀਰੀਅਲ ਫੁੱਲ ਜੀ।
ਗੋਟੀਆਂ ਮਿਲਾਤੀਆਂ ਨੇ ਕਾਲੇ ਰੰਗ ਜਾਪਾਨੀ, ਕਿਉਂਕਿ ਜਾਪਾਨੀ ਕਾਲੇ ਰੰਗ ਨੂੰ ਬਹੁਤ ਪਸੰਦ ਕਰਦੇ
ਨਹੀਂ, ਕਹਿਣ ਤੋਂ ਭਾਵ ਤੁਸੀਂ ਇਹ ਨਹੀਂ ਵੀ ਇੰਡੀਆ ਦਾ ਬਣਾਉਣਾ ਜਾਂ ਕਿਵੇਂ ਬਣਾਉਣਾ, ਤੁਸੀਂ ਤਾਂ ਫਾਰਮਰ ਨੂੰ ਫੈਸਿਲਿਟੇਟ ਕਰਨ ਤੱਕ ਮਤਲਬ ਰੱਖਿਆ।
ਫਾਰਮਰ ਨੂੰ। ਇੱਕ ਇਹ 'ਚ ਹੋਰ ਤੁਹਾਨੂੰ ਗੱਲ ਦੱਸਣੀ ਆ, ਉਹ ਅੱਗੇ ਆਓ।
ਹਾਂਜੀ,
ਜਿਵੇਂ ਇੱਥੇ ਇਹਦੇ ਅੱਗੇ ਨਾ ਚੇਨ ਚੱਲਦੀ ਸੀਗੀ ਔਗਰ ਚਲਾਉਣ ਵਾਸਤੇ, ਔਗਰ ਨੂੰ ਚਲਾਉਣ ਵਾਸਤੇ ਚੇਨ ਚੱਲਦੀ ਸੀਗੀ।
ਠੀਕ ਹੈ ਜੀ,
ਆ ਜਾਓ ਉਰੇ।
ਠੀਕ ਹੈ ਜੀ।
ਔਗਰ ਨੂੰ ਚਲਾਉਣ ਵਾਸਤੇ ਚੇਨ ਚੱਲਦੀ ਸੀਗੀ, ਚੇਨ ਮੰਨ ਲਓ ਸੁੱਕ ਕੇ ਜਦੋਂ ਡਰਾਈ ਹੋ ਜਾਂਦੀ ਸੀ, ਉੱਪਰ ਗਰਦ ਪੈ ਪੈ ਕੇ ਉਹ ਟੁੱਟ ਜਾਂਦੀ ਸੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਨਾਂ ਨੇ gurbaz ਨੇ ਮੋਡੀਫਾਈ ਕਰਾ ਕੇ ਇਹਦੇ ਵਿੱਚ ਦੋ ਬੈਲਟਾਂ ਪਾਤੀਆਂ।
ਇਹ 'ਚ ਬੈਲਟਾਂ ਚੱਲਦੀਆਂ ਨੇ ਜੀ?
ਬੈਲਟਾਂ ਜੀ ਅੰਦਰ ਔਗਰ ਨੂੰ ਬੈਲਟ ਹੈ, ਦੋ ਬੈਲਟਾਂ ਨੇ, ਡਬਲ ਬੈਲਟ ਹੈ, ਤੇ ਉਹ ਸਾਰਾ ਸੀਜ਼ਨ ਖਰਾਬ ਨਹੀਂ ਹੁੰਦੀ ਬੈਲਟ, ਨਾ ਹੀ ਚੇਨ ਟੁੱਟੇ।
ਵਾਹ ਜੀ ਵਾਹ, ਠੀਕ ਹੈ ਜੀ। ਹਾਂਜੀ,
ਨਹੀਂ ਅੱਗੇ ਜੋ ਚੇਨ ਟੁੱਟ ਗਈ ਆ ਟਾਪਾ ਖੋਲਣ ਨੂੰ ਇਹ ਜੋਤਾ ਲੱਗ ਜਾਂਦਾ ਸੀ, ਅੱਧੀ ਦਿਹਾੜੀ ਦਿਹਾੜੀ ਗਈ ਔਰ ਦਿਹਾੜੀ ਗਈ ਤੇ ਸਾਰਾ ਬੰਦਾ ਹੈਰਾਨ ਹੋ ਜਾਂਦਾ ਸੀ ਉਸ ਗੱਲ ਨਾਲ।
ਇਹ ਤਾਂ ਜੀ ਦਿਹਾੜੀ ਗਈ, ਦਿਹਾੜੀ ਗਈ, ਬਸ ਇਹ ਢਾਂਚਾ ਖੋਲ ਲਿਆ। ਬਿਲਕੁਲ ਜੀ।
ਤੇ ਉਹਦੇ ਨਾਲ ਇਹ ਵੀ ਆ ਵੀ ਇੱਕ ਸੇਫਟੀ ਇਹ ਵੀ ਆ, ਜੇ ਕਿਤੇ ਡਰਾਈਵਰ ਦੀ ਗਲਤੀ ਨਾਲ ਮਾਲ ਵੱਧ ਚਲੇਗਾ ਤਾਂ ਉਹ ਸਲਿੱਪ ਮਾਰ ਜੂਗੀ, ਤੁਹਾਡਾ ਬੇਲਰ ਨਹੀਂ ਤੋੜੂਗੀ, ਡਰਾਈਵਰ ਵੀ ਸੌਖਾ।
ਹਾਂਜੀ, ਕਹਿਣ ਤੋਂ ਭਾਵ ਡਰਾਈਵਰ ਵੀ ਸੌਖਾ ਹੈ ਜੀ। ਮਹਾਰਾਜ ਮੈਨੂੰ ਆਹ ਤੁਹਾਡਾ ਬਹੁਤ ਵਧੀਆ ਲੱਗਿਆ, ਦੇਖ ਬਈ।
ਇੱਕ ਜਿਹੜੀ ਚੇਨ ਲੱਗੀ ਆ, ਭਾਜੀ।
ਪੂਰਾ ਨਿੱਗਰ ਮਟੀਰੀਅਲ।
ਜਿਹੜੀ ਚੇਨ ਲੱਗੀ ਹੈ, ਸਾਡੀ ਰਾਉਂਡ ਬੇਲਰ ਦੀ ਚੇਨ ਲੱਗੀ ਹੈ ਇਹਦੇ, ਇਹ ਕਿਸੇ ਬੇਲਰ ਚੇਨ ਇੰਨੀ ਤਗੜੀ ਨਹੀਂ ਲੱਗੀ।
ਹੂੰ ਅੱਛਾ ਜੀ। ਡਾਇਮੰਡ ਦੀ।
ਹਾਂ, ਡਾਇਮੰਡ ਦੀ ਚੇਨ ਹੈ ਔਰ ਮੰਨ ਲਓ ਇਹ ਸਮਝ ਲਓ ਵੀ ਇਹ ਰਾਉਂਡ ਬੇਲਰ ਚ ਆਉਂਦੀ ਹੈ ਇੰਨੀ ਮੋਟੀ ਚੇਨ।
ਪੂਰਾ ਨਿੱਗਰ ਮਟੀਰੀਅਲ ਹੈ ਜੀ।
ਇੱਕ ਸੀਜ਼ਨ ਪੂਰਾ ਇਹਦੀ ਗਾਰੰਟੀ ਦਵਾਂਗੇ ਵੀ ਨਹੀਂ ਟੁੱਟੂਗੀ।
ਠੀਕ ਹੈ ਜੀ।
ਤੇ ਆਹ ਇਹਨੂੰ ਲੱਗਿਆ ਇਹਨੂੰ ਲੁਬਰੀਕੈਂਟ ਕਰਨ ਨੂੰ ਵੀ ਇਹਨੇ ਇਹਨੂੰ ਟੁੱਟਣਾ ਹੀ ਨਹੀਂ ਸੁੱਕ ਕੇ।
ਅੱਛਾ ਜੀ। ਇੱਥੋਂ ਤੇਲ ਆ ਜਾਂਦਾ ਹੋਣਾ ਇਹਦੇ ਨਾਲ।
ਇਹ ਸਾਫ਼ ਵੀ ਕਰੂਗਾ, ਨਹੀਂ ਤਾਂ ਤੇ ਗਰਦ ਜੰਮ ਜਾਂਦੀ ਹੈ ਨਾ ਤੇ ਬਹੁਤ ਜ਼ਿਆਦਾ ਮਿੱਟੀ ਤੂੜ ਜੰਮ ਜਾਂਦਾ, ਮਿੱਟੀ ਜੰਮ ਜਾਂਦੀ ਹੈ, ਉਹ ਨਾਲ ਦੀ ਨਾਲ ਸਾਫ਼ ਵੀ ਕਰੀ ਜਾਣਾ, ਇਹਨੂੰ ਆਇਲਿੰਗ ਵੀ ਕਰੀ ਜਾਣੀ ਹੈ।
ਹਾਂ ਹਾਂ, ਇੰਨਾ ਨਾ ਇੰਨਾ ਨਾ ਤੂੜ ਜੰਮ ਜਾਂਦਾ ਜੀ। ਹੂੰ ਹੂੰ
ਇਹ ਇਹ ਤਾਂ ਜੀ ਮੰਨ ਲਓ ਇੱਕ ਤੋਹਫਾ ਹੀ ਦੇਤਾ।
ਤੇ ਆਹ ਮਹਾਰਾਜ।
ਇਹ ਤੁਸੀਂ ਆਰਾਮ ਨਾਲ ਕਲੱਚ ਲਾ ਸਕਦੇ ਹੋ ਜਦੋਂ ਤੁਹਾਡਾ ਕਿਤੇ ਭਾਰ ਪੈ ਗਿਆ, ਜ਼ਿਆਦਾ ਭਾਰਾ ਕੰਮ ਹੋ ਗਿਆ, ਉਹਨੇ ਡਰਾਈਵਰ ਕੋਈ ਗਲਤੀ ਕਰਦਾ, ਕਦੇ ਪੈਗ ਲਾ ਕੇ ਚਲਾਉਣ ਲੱਗ ਗਿਆ, ਕਈ ਵਾਰੀ ਦਾਰੂ ਵੀ ਪੀਂਦੇ ਨੇ ਡਰਾਈਵਰ, ਦੇ ਕੁਆਟਰ ਨਹੀਂ ਸਕਦੇ ਇਹ ਗੱਲਾਂ ਤੋਂ, ਤੇ ਉਦੋਂ ਇਹਨੇ ਆਪਣਾ ਕੰਮ ਕਰ ਜਾਣਾ, ਬੇਲਰ ਨੂੰ ਬਚਾ ਜਾਣਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ ਜੀ ਹਾਂ ਜੀ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਜੀ। ਹੂੰ ਮਗਰੋਂ ਨੁਕਸਾਨ ਨਹੀਂ ਹੋਊ।
ਬੇਲਰ ਦਾ ਵੱਡਾ ਵੱਡਾ ਕੋਈ ਪਿਸਟਨ ਦਾ ਨੁਕਸਾਨ, ਕੋਈ ਨੀਡਲ ਦਾ ਨੁਕਸਾਨ ਨਹੀਂ ਹੋਊਗਾ।
ਹੂੰ ਵਾਹ ਜੀ ਵਾਹ। ਇੱਕ ਮਹਾਰਾਜ ਜਾਂਦੇ ਜਾਂਦੇ ਲਾਸਟ ਤੇ ਆਹ ਹੁੱਕ ਦਾ ਬੜਾ ਬਹੁਤ ਕਹਿੰਦੇ ਨੇ ਤਾਂ ਜੀ ਫਲਾਣੀ ਕੰਪਨੀ ਦੀ ਚੱਲਦੀ ਆ, ਕਿਸੇ ਨੂੰ ਬਣਾਉਣੀ ਓ ਨਹੀਂ ਆਉਂਦੀ, ਇਹਦੇ ਬਾਰੇ ਕੀ ਵਿਚਾਰ ਆ ਜੀ?
ਇਦਾਂ ਦੀ ਹੁੱਕ ਦਾ ਸਰ ਸਰ ਦੇਖੋ, ਕੋਈ ਕੁਝ ਕਹਿੰਦਾ ਉਹਦੇ ਬਾਰੇ ਨਹੀਂ ਆਪਾਂ ਕੁਝ ਕਹਿ ਸਕਦੇ, ਲੇਕਿਨ ਸਾਡੀ ਕੰਪਨੀ ਨੇ ਬਣਾਈ ਹੈ, ਪੂਰੀ ਕਾਮਯਾਬ ਹੈ।
ਬਿਲਕੁਲ ਜੀ। ਹਾਂਜੀ।
ਤੇ ਇਹਦੀ ਇਹ ਮੌਜ ਆ ਵੀ ਤੁਸੀਂ ਜਦੋਂ ਮਰਜ਼ੀ ਟਰੈਕਟਰ ਪਾਓ, ਜਦੋਂ ਮਰਜ਼ੀ ਕੱਢੋ, ਨਹੀਂ ਕੱਢਣਾ ਤਾਂ ਇੱਦਾਂ ਹੀ ਖੜਾਓ ਆਪਣਾ। ਜਦੋਂ ਲਿਫਟ ਚੱਕਣੀ ਹੈ, ਕੋਈ ਬੱਟ ਟਪਾਉਣੀ ਹੈ, ਕੋਈ ਡੋਲ ਟਪਾਉਣੀ ਹੈ, ਕੋਈ ਪਹੀ ਟਪਾਉਣੀ ਹੈ, ਤਾਂ ਲਿਫਟ ਜਾ ਕੇ ਤੁਸੀਂ ਗਾਂਹ ਲੰਘ ਜਾਣਾ,
ਇਹ ਬਾਈ ਜੀ ਮੰਨ ਲਓ ਕਿਸੇ ਵੀ ਟਰੈਕਟਰ ਤੇ ਪਾ ਸਕਦੇ ਆ।
ਜਿਹੜੇ ਮਰਜ਼ੀ ਟਰੈਕਟਰ ਦੇ ਜੀ।
ਇੱਕ ਚਾਨਣਾ ਮਾਨ ਸਾਹਿਬ ਹੋਰ ਪਾ ਦਿਓ। ਇੱਕ ਕਹਿੰਦੇ ਨੇ ਵੀ ਤਿੰਨ ਸਿਲੰਡਰ ਟਰੈਕਟਰ ਢਰੀਕਾ ਮਾਰਦਾ ਵੀ ਬੇਲਰ ਤੇ ਤਿੰਨ ਨਹੀਂ ਕਾਮਯਾਬ।
ਹਾਂਜੀ, ਕਿਵੇਂ ਜੀ? ਪਰ ਇਹ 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 'ਚ ਨੁਕਸ ਨਹੀਂ ਹੋਏਗਾ, ਇਹ ਸਮੂਥ ਚੱਲੂਗਾ ਬਿਲਕੁਲ।
ਅੱਛਾ ਜੀ। ਤਿੰਨ ਪਾਓ, ਚਾਰ ਪਾਓ, ਕੋਈ ਪਾਓ, ਕੋਈ ਟਾਰਕ ਵਾਲਾ ਮਸਲਾ ਨਹੀਂ।
ਚਾਰ ਪਾਓ, ਤਿੰਨ ਪਾਓ, ਕੋਈ ਪ੍ਰੋਬਲਮ ਨਹੀਂ। ਮੈਂ ਕਹਿੰਦਾ ਜੀ ਪੰਤਾਲੀ ਪਾਵਰ ਨਾਲ ਬੇਲਰ ਚਲਾ ਦੂੰਗਾ, ਲਿਆਓ ਮੇਰੇ ਕੋਲੇ ਜਿਹੜਾ ਮਰਜ਼ੀ ਪੰਤਾਲੀ ਪਾਵਰ ਦਾ ਟਰੈਕਟਰ ਲਿਆਓ, ਪੈਂਤੀ ਨਾਲ ਵੀ ਚਲਾ ਦੂੰਗਾ।
ਵਾਹ ਜੀ ਵਾਹ ਜੀ ਵਾਹ ਜੀ।
ਹਾਂ, ਮੰਨ ਲਓ ਜਿਵੇਂ ਛੋਟੇ ਟਰੈਕਟਰ ਉਹਨਾਂ ਨਾਲ ਵੀ ਚਲਾ ਦੂੰਗਾ ਇਹਨੂੰ।
ਬਾਕੀ ਸੋਹਣਿਓ ਨਟ ਛੱਟ ਤੁਸੀਂ ਦਰਸ਼ਨ ਕਰ ਸਕਦੇ ਹੋ, ਜਿਵੇਂ ਮਾਨ ਸਾਹਿਬ ਨੇ ਦੱਸਿਆ ਪੂਰੀ ਟੌਪ ਦੀ ਕੁਆਲਿਟੀ ਆ।
ਹਾਂਜੀ, ਸਾਰੇ ਜਾਪਾਨੀ ਨੇ, ਕੋਈ ਕੋਈ ਇੱਥੋਂ ਦਾ ਕੋਈ ਚੀਜ਼ ਨਹੀਂ ਲੱਗੀ।
ਨਾ ਨਾ ਨਸਲੇ ਦੱਸਦੀ ਆ ਜੀ ਸਾਲੀ, ਐ ਲੱਗਦਾ ਜਾਪਾਨੀ ਪੁਰਜਾ।
ਹਾਂਜੀ ਹਾਂ, ਬਿਲਕੁਲ, ਹਾਂਜੀ ਬਿਲਕੁਲ।
ਸੋ ਪਹੁੰਚੇ ਆ ਜੀ ਗ੍ਰੀਨਲੈਂਡ ਹੋਟਲ ਖੰਨਾ, ਮਾਨ ਸਾਹਿਬ ਡੀਲਰ ਨੇ, ਕਿਉਂ ਜੀ ਮਾਨ ਟਰੈਕਟਰਸ ਤੋਂ, ਪਲੱਸ ਇਹ ਇਹਨਾਂ ਦੇ ਜਿਹੜੇ ਆਪਣੇ gurbaz ਦੇ ਨੇ ਇਹਦੇ ਵੀ ਡੀਲਰ ਨੇ।
ਮਾਨ ਟਰੈਕਟਰ ਖੰਨਾ। ਹਾਂ, ਇੱਕ ਆ ਇਹਦੇ ਡਸਟ ਨਹੀਂ ਜੰਮਦੀ ਜੀ ਬਿਲਕੁਲ ਇਹ ਵਿੱਚ, ਨਾ ਹੀ ਵਿੱਚ ਡਸਟ ਜਾਊਗੀ।
ਠੀਕ ਹੈ ਜੀ।
ਇਹ ਕੰਪਨੀਆਂ ਵਾਸਤੇ ਹੀ ਵਧੀਆ, ਜਿਹੜੀਆਂ ਕੰਪਨੀਆਂ ਨੂੰ ਮਾਲ ਦੇਣਾ ਉਹ ਨਾਲ ਜਾਲੀ ਲੱਗੀ ਹੈ ਮੋਟੀ, ਉੱਥੋਂ ਉਹ ਥੱਲੇ ਚਲੀ ਜਾਊਗੀ ਗਰਦ ਜਿੰਨੀ ਵੀ ਹੋ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ। Very good.
ਹਾਂਜੀ ਹਾਂ, ਓਕੇ, ਸਤਿ ਸ਼੍ਰੀ
ਠੀਕ ਆ ਦੇਵਤਿਓ, ਰੇਕ ਦੇ ਦਰਸ਼ਨ ਕਰੋ gurbaz ਵਾਲੇ ਦੇਵਤਿਆਂ ਦੇ। ਸਭ ਤੋਂ ਪਹਿਲਾਂ ਜੇ ਗੇਅਰ ਦੀ ਗੱਲ ਕਰੀਏ, ਗੇਅਰ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈ। ਗੇਅਰ ਦੇ ਵਿੱਚ ਤੁਹਾਨੂੰ ਕਿਸੇ ਵੀ ਕਿਸਮ ਦੀ ਲਾਈਫ ਟਾਈਮ ਇਹ ਕੋਈ ਸਮੱਸਿਆ ਨਹੀਂ ਆਉਣ ਵਾਲੀ, ਬਿਲਕੁਲ ਹੀ ਖਤਮ ਆ। ਪੋਲਾਂ ਤੋਂ ਲੈ ਕੇ ਪੂਰੀ ਟੌਪ ਆ। ਆ ਜਿਹੜਾ ਟਾਇਰਾਂ ਦਾ ਬੈਲੈਂਸ ਆ ਇਹ ਬਹੁਤ ਸੋਹਣਾ, ਧੜਕਣ ਦੀ ਜਿਹੜੀ ਸਮੱਸਿਆ ਉਹ ਬਿਲਕੁਲ ਖਤਮ ਕਰਤੀ ਆ। ਉਹ ਤੋਂ ਅੱਗੇ ਆ ਜਾਓ, ਆ ਜਿਹੜੇ ਆ ਤਾਰਾਂ ਜੀਆਂ ਲੱਗੀਆਂ ਹੋਈਆਂ ਨੇ, ਇਹ ਇੰਨੀ ਵਧੀਆ ਕੁਆਲਿਟੀ ਆ ਜੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਕੋਈ ਮੋਚਣ ਮਾਚਣ ਦੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ, ਜਿਵੇਂ ਇਹਨਾਂ ਨੂੰ ਮਰਜ਼ੀ ਐ ਮਚੋਈ ਜਾਓ, ਇਹ ਕਿਤੇ ਵੀ ਤੁਹਾਡਾ ਜਿੰਨਾ ਮਰਜ਼ੀ ਐ ਦਾਬ ਦੇ ਦਿਓ, ਇਹ ਕੋਈ ਮੁਚਣਗੀਆਂ ਨਹੀਂ, ਟੁੱਟਣਗੀਆਂ ਨਹੀਂ। ਅੱਗੇ ਗੱਲ ਆ ਗਈ ਫਰੇਮ ਦੀ। ਫਰੇਮ ਇੰਨਾ ਸੋਹਣਾ ਬਣਾਇਆ ਹੋਇਆ, ਮਤਲਬ ਐਂ ਲੱਗਦਾ ਵੀ ਜਿਵੇਂ ਪਤਾ ਨਹੀਂ ਕਿੰਨੀ ਕੁ ਮਿਹਨਤ ਦੀ ਆਰਐਨਡੀ ਹੋਵੇ, ਰੰਗ ਤੋਂ ਲੈ ਕੇ ਡਿਜ਼ਾਈਨ ਤੋਂ ਲੈ ਕੇ, ਮਤਲਬ ਦੋਨੇ ਚੀਜ਼ਾਂ ਪਰਫੈਕਟ ਨੇ, ਸੋਹਣਾਪਣ ਪਲੱਸ ਇਹਦੀ ਰਿਲਾਇਬਿਲਟੀ, ਕਦੇ ਵੀ ਕਿਸੇ ਚੀਜ਼ 'ਚ ਹਰ ਚੀਜ਼ ਬਰਾਬਰ ਨਹੀਂ ਹੁੰਦੀ। ਇਹਦੇ 'ਚ ਮਜ਼ਬੂਤੀ ਪਲੱਸ ਰਿਲਾਇਬਿਲਟੀ, ਸੋਹਣਾਪਣ। ਅੱਗੇ ਆ ਜਾਓ ਰੰਗ ਦੀ ਗੱਲ, ਰੰਗ ਵੀ ਪੂਰਾ ਟੌਪ ਕੁਆਲਿਟੀ ਦਾ। ਜਿਹੜੇ ਆ ਬੋਲਟ ਨੇ, ਕੋਈ ਟੋਪੀਆਂ ਨੇ, ਇਹ ਵੀ ਕਿਤੇ ਕਾਸਟ ਕਟਿੰਗ ਨਹੀਂ ਕਰੀ ਹੋਈ। ਇਹ ਵੀ ਬਹੁਤ ਟੌਪ ਦੀਆਂ, ਜਿਹੜੇ ਉੱਪਰਲੇ ਬ੍ਰਾਂਡ ਹੁੰਦੇ ਨੇ ਉਹ ਬ੍ਰਾਂਡਾਂ ਦੀਆਂ ਟੋਪੀਆਂ, ਨਟ ਬੋਲਟ ਲਾਏ ਹੋਏ ਨੇ। ਮਤਲਬ ਕਹਿਣ ਤੋਂ ਭਾਵ ਬੇਲਰ ਤੇ ਰੇਕ ਲੈਣ ਤੋਂ ਬਾਅਦ ਤੁਹਾਨੂੰ ਕੁਝ ਦੇਖਣ ਦੀ ਲੋੜ ਨਹੀਂ ਹੈਗੀ ਵੀ ਤੁਸੀਂ ਆਲਾ ਦਾਲਾ ਦੇਖਣਾ ਜਾਂ ਤੁਹਾਨੂੰ ਟੈਨਸ਼ਨ। ਰੋਟਾਵੇਟਰ, ਸਭ ਤੋਂ ਪਹਿਲਾਂ ਗੇਅਰ ਦੀ ਗੱਲ ਕਰ ਲੈਂਦੇ ਆ। ਜਿਹੜੀ ਗੇਅਰ ਦੀ ਆਇਲ ਦੀ ਕੈਪੈਸਿਟੀ ਆ ਇਹਦੀ ਮੰਨ ਕੇ ਚੱਲੋ ਅੱਠ ਲੀਟਰ ਆ, ਨਾਰਮਲੀ ਹੁੰਦਾ ਚਾਰ ਲੀਟਰ। ਇਹਦਾ ਤੁਸੀਂ ਗੇਅਰ ਦੇਖ ਸਕਦੇ ਹੋ ਕਿੱਡਾ ਜੁੰਮਸਰ ਜਵਾਨ ਗੇਅਰ ਆ। ਜਿਵੇਂ ਤੁਸੀਂ ਕੋਈ ਕਰਚੇ ਕੁਰਚੇ ਵਾਹੁਣੇ ਆ, ਕੋਈ ਮੱਕੀ ਵਾਲਾ ਥਾਂ ਵਾਹੁਣਾ, ਉੱਥੇ ਤੁਸੀਂ ਬਹੁਤ ਵਾਰ ਦੇਖਿਆ ਉਹ ਦਿਖਾਇਆ ਜਾਂਦਾ ਹੁੰਦਾ ਕਿ ਗੇਅਰ ਓਵਰਹੀਟ ਹੋ ਗਿਆ। ਬਹੁਤ ਸਾਰੀਆਂ ਵੀਡੀਓਜ਼ ਵੀ ਨੈਟ ਤੇ ਤੁਹਾਨੂੰ ਮਿਲ ਜਾਣਗੀਆਂ, ਕੋਈ ਐਗ ਬਣਾ ਕੇ ਦਿਖਾ ਰਿਹਾ ਹੁੰਦਾ। ਕਹਿਣ ਤੋਂ ਭਾਵ ਫਾਰਮਰ ਦਾ ਹੁੰਦਾ ਕਿ ਗੇਅਰ ਓਵਰਹੀਟ ਹੁੰਦਾ। ਗੇਅਰ ਓਵਰਹੀਟ ਦੀ ਸਮੱਸਿਆ ਤੁਹਾਨੂੰ ਬਿਲਕੁਲ ਖਤਮ ਹੈ। ਪਲੱਸ ਪੇਂਟ ਦੀ ਤੁਸੀਂ ਕੁਆਲਿਟੀ ਦੇਖ ਸਕਦੇ ਹੋ। ਜੇ ਦਸ ਫੁੱਟਾ ਰੋਟਾਵੇਟਰ ਆ ਤਾਂ ਦਸ ਫੁੱਟ ਤੁਹਾਡੀ ਜਗ੍ਹਾ ਲੈ ਕੇ ਜਾਊਗਾ। ਪਲੱਸ ਦੋਨੇ ਪਾਸੇ ਤੇਲ ਆ, ਇੱਧਰਲੇ ਪਾਸੇ ਤਾਂ ਤੇਲ ਹਰ ਇੱਕ ਰੋਟਾਵੇਟਰ ਤੇ ਹੁੰਦਾ। ਇਹ ਆਮ ਕੀ ਹੁੰਦਾ, ਇੱਧਰਲੇ ਪਾਸੇ ਗਰੀਸ ਹੁੰਦਾ, ਇਹਦੇ ਦੋਨੇ ਪਾਸੇ ਇਹਨਾਂ ਨੇ ਤੇਲ ਕੀਤਾ ਹੋਇਆ। ਪੂਰਾ ਹੈਵੀ ਡਿਊਟੀ ਮਟੀਰੀਅਲ ਲੱਗਿਆ ਹੋਇਆ। ਆਹ ਸਪੋਰਟਾਂ ਦੇਖ ਸਕਦੇ ਹੋ, ਆਹ ਸਪੋਰਟ, ਤਵੀਆਂ ਦੇਖ ਸਕਦੇ ਹੋ, ਪੂਰੀਆਂ ਨਿੱਗਰ ਨੇ। ਫੱਟੇ ਤੋਂ ਲੈ ਕੇ ਮਤਲਬ ਕਿਤੇ ਕਾਸਟ ਕਟਿੰਗ ਵਾਲਾ ਸੀਨ ਤੁਹਾਨੂੰ ਬਿਲਕੁਲ ਨਹੀਂ ਮਿਲੂਗਾ। ਪੂਰਾ ਹੈਵੀ ਡਿਊਟੀ ਰੋਟਾਵੇਟਰ ਆ, ਜਿੱਦਾਂ ਅੱਜ ਦੇ ਕੰਮ ਨੇ, ਜਾਂ ਆਪਾਂ ਡੂੰਘਾ ਲਾਉਣਾ ਜਾਂ ਆਪਾਂ ਨੇ ਬਹੁਤ ਜਿੱਥੇ ਮਤਲਬ ਕ੍ਰੌਪ ਦਾ ਸਟਬਲ ਆ ਉਹਦੇ ਵਿੱਚ ਵਾਹੁਣਾ, ਉੱਥੇ ਗੇਅਰ ਦੀ ਜਿਹੜੀ ਮਜ਼ਬੂਤੀ ਆ ਤੇ ਬੈਲੈਂਸ ਤੁਹਾਨੂੰ ਲੋੜ ਪੈਂਦੀ ਆ। ਸੋ gurbaz ਨੇ ਪੂਰੇ ਜਿੰਦੇ ਲਾਏ ਹੋਏ ਨੇ ਇਹਨਾਂ ਕੰਮਾਂ ਵਿੱਚ, ਪੂਰੀ ਆਰ ਐਂਡ ਡੀ ਕਰਕੇ ਪੂਰੀ ਮਹਾਰਤ ਹਾਸਲ ਹੈ। ਲਓ ਜੀ ਗੱਭਰੂਓ, ਜਿੱਦਾਂ ਤੁਹਾਨੂੰ ਪਤਾ ਪਹੁੰਚਿਆ ਖੰਨੇ gurbaz ਦੀ mega delivery ਦੇ ਫੰਕਸ਼ਨ ਤੇ। ਕੱਲੇ ਕੱਲੇ ਇੰਪਲੀਮੈਂਟਸ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਜੇ ਸੁਪਰ ਸੀਡਰ ਦੀ ਗੱਲ ਕਰੀਏ, ਇਹਨਾਂ ਦਾ ਇੱਕ ਪਹਿਲਾ ਸੁਪਰ ਸੀਡਰ ਆ ਜਿਹਨੇ ਆਹ ਮਾਡਲ ਲੈ ਕੇ ਆਂਦਾ ਤਵੀਆਂ ਵਾਲਾ। ਪਹਿਲਾਂ ਕੀ ਹੁੰਦਾ ਸੀ, ਬੇਲਣੇ ਦੇ ਪੱਤੀਆਂ ਲੱਗੀਆਂ ਹੁੰਦੀਆਂ ਸੀ, ਉਹ ਪਹਿਲੇ ਸਾਲ 'ਚ ਫੇਲ ਹੋ ਗਿਆ ਸੀ, ਉਹ ਕਾਮਯਾਬ ਹੀ ਨਹੀਂ ਹੋਇਆ, ਜਰਮੀਨੇਸ਼ਨ ਦੀ ਵੀ ਦਿੱਕਤ ਸੀ, ਪਲੱਸ ਉਹ ਮੁੱਚ ਜਾਂਦਾ ਸੀ। ਇਹ gurbaz ਨੇ ਐਫਰਟ ਕਰੀ, ਸਭ ਤੋਂ ਪਹਿਲਾਂ ਇਹਨਾਂ ਨੇ ਆਹ ਪੱਤੀਆਂ ਵਾਲਾ ਸਿਸਟਮ ਲਿਆਂਦਾ। ਅਗਲੀ ਗੱਲ, ਜਿਹੜੇ ਇਹਨਾਂ ਦੇ ਆਹ ਪੱਤੀਆਂ ਨੇ ਸਿਰਿਆਂ ਤੇ, ਬਿਲਕੁਲ ਤੁਹਾਡੀ ਵੱਟ ਦੇ ਨਾਲ ਲੱਗਣਗੀਆਂ, ਇਹ ਨਹੀਂ ਵੀ ਵਿੱਥ ਛੱਡ ਦੇਣਗੀਆਂ। ਜਿਹੜਾ ਤੁਹਾਡਾ ਖੁੱਡ ਹੋਊਗਾ ਉਹ ਵੱਟ ਦੇ ਬਿਲਕੁਲ ਜੜਾਂ ਤੱਕ ਆਊਗਾ। ਇਹ ਮੇਨ ਇਹਦੇ ਦੋ ਐਡਵਾਂਟੇਜ ਹੋ ਗਏ। ਅਗਲੀ ਗੱਲ ਗੱਭਰੂ ਆ ਗਈ ਇਹਦੀ ਸੈਂਸਰਾਂ ਦੀ, ਆਪਾਂ ਥੋੜੀ ਜਿਹੀ ਕਰ ਲਈਏ। ਇੱਕ ਤਾਂ ਇਹਦੇ ਇੱਧਰ ਸੈਂਸਰ ਲੱਗ ਜਾਣਾ ਜਿਹੜਾ ਤੁਹਾਨੂੰ ਸੀਡ ਦੱਸੂਗਾ ਵੀ ਸੀਡ ਬਾਟਮ ਤੇ ਆ ਗਿਆ, ਸੀਡ ਮੈਨੂੰ ਪਾ ਲਓ। ਪਰਲੇ ਪਾਸੇ ਇਹਦੇ ਰੇਹ ਵਾਲੇ ਦੇ ਵਿੱਚ ਲੱਗਿਆ ਹੋਇਆ ਜੀ ਸ਼ੀਸ਼ਾ, ਸ਼ੀਸ਼ੇ ਦੇ ਵਿੱਚ ਫਾਰਮਰ ਦੇਖ ਸਕਦਾ ਕਿ ਕਿੰਨਾ ਜਿਹੜਾ ਉਹ ਤੁਹਾਡਾ ਰੇਹ ਰਹਿ ਗਿਆ। ਇੱਕ ਗੱਲ ਹੋਰ ਪੈਂਡਿੰਗ ਆ, ਇਨ ਜਨਰਲ ਕੀ ਹੁੰਦਾ, ਜਿਹੜਾ ਜਿਵੇਂ ਮੰਨ ਕੇ ਚਲੋ ਇਹ ਅੱਠ ਫੁੱਟ ਦਾ ਸੁਪਰ ਸੀਡਰ ਆ, ਅੱਠ ਫੁੱਟ ਵਾਲੇ ਨੇ ਪੌਣੇ ਅੱਠ ਫੁੱਟ ਥਾਂ ਲੈ ਕੇ ਜਾਣਾ। gurbaz ਦੇ ਵਿੱਚ ਜੇ ਅੱਠ ਫੁੱਟ ਦਾ ਸੁਪਰ ਸੀਡਰ ਆ ਤਾਂ ਐਗਜ਼ੈਕਟ ਉਹ ਅੱਠ ਫੁੱਟੇ ਵਾਹੀ ਕਰੂਗਾ, ਜੇ ਨੌ ਆ ਤਾਂ ਨੌ ਕਰੂਗਾ, ਸੱਤ ਆ ਤਾਂ ਸੱਤ ਕਰੂਗਾ। ਕੋਈ ਪਾਉਣ ਵਾਲਾ ਸੀਨ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ।
ਤੇ ਮੇਰੇ ਵੱਲੋਂ gurbaz ਗਰੁੱਪ ਨੂੰ ਤੇ ਮੇਰੇ ਫਾਰਮਰ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਸਾਡੇ ਏਰੀਏ ਦੀ ਸ਼ਾਨ ਆ gurbaz, ਬਹੁਤ ਸੋਹਣੀ ਟੈਕਨੋਲੋਜੀ ਆ। ਮਹਾਰਾਜ ਕਰੇ ਇਦਾਂ ਹੀ ਕੰਮ ਚੱਲਦਾ ਰਹੇ ਤੇ ਜਿਹੜੇ ਮੇਰੇ ਫਾਰਮਰ ਵੀਰ ਨੇ ਉਹ ਜਿਹੜੀ ਟੈਕਨੋਲੋਜੀ ਆ gurbaz ਦੀ, ਮਿਹਨਤ ਆ, ਆਰ ਐਨ ਡੀ ਆ, ਉਹਦਾ ਆਨੰਦ ਮਾਣਦੇ ਰਹਿਣ। ਤੇ ਅੱਜ ਇਹ ਫੰਕਸ਼ਨ ਰੱਖਿਆ ਗਿਆ ਸੀ ਖੰਨੇ, ਮੇਗਾ ਜਿਹੜੀ ਡਿਲੀਵਰੀ ਹੋਣੀ ਸੀ। ਤੇ ਅੱਗੇ ਇੱਕ ਤੁਹਾਨੂੰ ਕਲੈਰਿਟੀ ਦੇ ਦਈਏ ਵੀ ਇਹ ਕੋਈ ਫਰਾਡ ਨਹੀਂ ਹੈ, ਅਥੈਂਟਿਕ ਗੱਲ ਆ। ਆਓ ਹਾਂਜੀ ਗੱਭਰੂਓ, ਇਹ ਨਹੀਂ ਵੀ ਕੰਪਨੀਆਂ ਵਾਂਗ ਕੋਈ ਮਾਨ ਸਾਹਿਬ ਨੇ ਡਰਾਮਾ ਕਰਨਾ ਹੈ। ਕੱਲੇ ਕੱਲੇ ਇੰਪਲੀਮੈਂਟ ਤੇ ਨੌ ਆ।
ਹਾਂ,
ਟਰੈਕਟਰ ਤੇ ਅਵਤਾਰ ਸਿੰਘ ਆ, ਇਹਦੇ ਤੇ ਅਵਤਾਰ ਸਿੰਘ ਆ, ਅਵਤਾਰ ਸਿੰਘ ਕਿਸ਼ਨਗੜ੍ਹ।
ਅਵਤਾਰ ਸਿੰਘ ਕਿਸ਼ਨਗੜ੍ਹ, ਕਿਸ਼ਨਗੜ੍ਹ ਲਿਖਿਆ ਹੋਇਆ।
ਅੱਗੇ ਆ ਜਾਓ ਜੀ।
ਅੱਗੇ ਆ ਜਾਓ,
ਬਲਵਿੰਦਰ ਸਿੰਘ ਜੰਡਾਲੀ, ਟਰੈਕਟਰ ਤੇ ਵੀ ਬਲਵਿੰਦਰ ਸਿੰਘ ਜੰਡਾਲੀ।
ਬਲਵਿੰਦਰ ਸਿੰਘ ਜੰਡਾਲੀ, ਤੇ ਟਰੈਕਟਰ ਤੇ ਵੀ ਦੇਖ ਸਕਦੇ ਹੋ ਬਲਵਿੰਦਰ ਸਿੰਘ ਜੰਡਾਲੀ ਲਿਖਿਆ, ਆਹ ਚੈੱਕ ਕਰ ਸਕਦੇ ਹੋ।
ਅੱਗੇ ਆ ਜਾਓ ਜੀ। ਗੁਰਿੰਦਰ ਸਿੰਘ ਰਾਜੂ ਖਾ ਪੰਜਰੁੱਖਾ,
ਗੁਰਿੰਦਰ ਸਿੰਘ ਪੰਜਰੁੱਖਾ, ਹਾਂਜੀ ਪੰਜਰੁੱਖਾ, ਗੁਰਿੰਦਰ ਸਿੰਘ ਪੰਜਰੁੱਖਾ ਟਰੈਕਟਰ ਤੇ ਵੀ ਲਿਖਿਆ ਹੋਇਆ ਜੀ, ਦੇਖੋ ਚੈੱਕ ਕਰੋ।
ਟਰੈਕਟਰ ਤੇ ਵੀ ਪੰਜਰੁੱਖਾ ਹੈ। ਇੱਧਰ ਵੀ ਆ ਜਾਓ ਜੀ। ਕਰਨਵੀਰ ਸਿੰਘ ਕੋਟਲੀ, ਟਰੈਕਟਰ ਤੇ ਵੀ ਕਰਨਵੀਰ ਸਿੰਘ ਕੋਟਲੀ ਮਿਲ ਜੂਗਾ।
ਕੋਟਲੀ, ਹਾਂਜੀ ਹਾਂ, ਆ ਕਰਨਵੀਰ ਸਿੰਘ ਕੋਟਲੀ ਹੈ। ਇੱਧਰ ਬੈਕ ਸਾਈਡ ਵੀ ਦਿਖਾਉਣੇ ਆਪਾਂ, ਸਾਰਿਆਂ ਦੇ ਨਾਮ ਲਿਖੇ ਹੋਏ ਨੇ, ਆ ਜਾਓ।
ਜਿੰਨੇ ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ, ਐ ਲਾਈਨ ਚ ਨੂੰ ਲੰਘ ਚੱਲਦੇ ਆ।
ਹਾਂ,
ਲਓ ਜੀ, ਜਸਵੀਰ ਸਿੰਘ ਬੂਥਗੜ੍ਹ, ਟਰੈਕਟਰ ਤੇ ਵੀ ਜਸਵੀਰ।
ਆਪ ਆਹ ਦੇਖੋ ਜਸਵੀਰ ਸਿੰਘ ਬੂਥਗੜ੍ਹ, ਇਹ ਸਾਡੇ ਪੁਰਾਣੇ ਕਸਟਮਰ ਨੇ, ਰਿਪੀਟਿੰਗ ਕਸਟਮਰ ਨੇ ਜ਼ਿਆਦਾਤਰ ਇਹਨਾਂ ਵਿੱਚ, ਜਿੰਨੇ ਕਰਨਵੀਰ ਸਿੰਘ ਖੜੇ ਨੇ, ਗੁਰਿੰਦਰ ਸਿੰਘ, ਸਾਰੇ ਦੁਬਾਰਾ ਕਸਟਮਰ ਨੇ ਸਾਡੇ।
ਆ ਜਾਓ ਜੀ। ਗਗਨਪ੍ਰੀਤ ਸਿੰਘ ਇਸ਼ਨਪੁਰ,
ਕਿਸ਼ਨਪੁਰ, ਇਹ ਵੀ ਸਾਡਾ ਪੁਰਾਣਾ ਕਸਟਮਰ ਹੈ, ਪਹਿਲਾਂ ਵੀ ਸਾਡੇ ਤੋਂ ਬੇਲਰ ਲੈ ਗਏ ਨੇ ਪਿਛਲੇ ਸਾਲ, ਇਸ ਵਾਰ ਵੀ ਬੇਲਰ ਲੈ ਗਏ ਨੇ, ਰਿਪੀਟਿੰਗ ਕਸਟਮਰ ਨੇ ਸਾਰੇ ਇਹ।
ਵਾਹ ਜੀ ਵਾਹ।
ਇਹ ਟਰੈਕਟਰ ਵੀ ਉਹਨਾਂ ਦਾ
ਜਗਦੀਪ ਸਿੰਘ ਜੰਡਾਲੀ, ਟਰੈਕਟਰ ਤੇ ਵੀ ਜਗਦੀਪ ਸਿੰਘ ਜੰਡਾਲੀ ਹੈ ਜੀ।
ਜੰਡਾਲੀ, ਹਾਂ ਦੇਖੋ ਜਗਦੀਪ ਸਿੰਘ ਜੰਡਾਲੀ, ਟਰੈਕਟਰ ਦੇ ਵੀ ਜਗਦੀਪ ਸਿੰਘ ਜੰਡਾਲੀ ਹੈ। ਐਦਾਂ ਆਪਾਂ ਨੰਬਰਿੰਗ ਕੀਤੀ ਹੋਈ ਆ ਪੂਰੀ।
ਸੁਖਬੀਰ ਸਿੰਘ ਮੱਧਪੁਰ ਜੀ,
ਇਹ ਸੁਖਵੀਰ ਸਿੰਘ ਸੁੱਖੀ ਮਾਦਪੁਰ, ਸੁਖਵੀਰ ਸਿੰਘ ਬੈਨੀਪਾਲ ਮਾਦਪੁਰ, ਟਰੈਕਟਰ ਤੇ ਵੀ ਲਿਖਿਆ ਹੈ ਸਾਰੇ ਤੇ ਆਪਣਾ ਡਿਲੀਵਰ ਹੋਣੀ ਆ ਅੱਜ।
ਮਾਧਪੁਰ, ਟਰੈਕਟਰ ਤੇ ਵੀ ਆ। ਜਿੰਨੀ ਮਸ਼ੀਨਰੀ ਆ, ਕੋਈ ਡਰਾਮਾ ਨਹੀਂ, ਸਾਰੀ ਡਿਲੀਵਰ ਹੋਣੀ ਆ। ਹਾਂਜੀ
ਇੱਕੀ ਬੇਲਰ ਨੇ ਜਿਨ੍ਹਾਂ 'ਚ, ਤੇ ਪੱਚੀ ਦੇ ਕਰੀਬ ਟਰੈਕਟਰ ਨੇ, ਸੁਪਰ ਇੱਕੀ ਰੇਕਸ ਵੀ ਨੇ, ਨਾਲ ਸੁਪਰ ਸੀਡਰ ਵੀ ਨੇ, ਔਰ ਨਹੀਂ ਆਪਣੇ ਪਲਾਓ ਨੇ, ਪਲਾਓ ਮਲਚਰ, ਪਲਾਓ ਮਲਚਰ, ਸਾਰਾ ਸਾਰੇ ਇੰਪਲੀਮੈਂਟ ਨੇ gurbaz ਕੰਪਨੀ ਦੇ।
ਹਾਂਜੀ, ਇੱਕੀ ਰੇਕਸ ਵੀ ਨੇ ਜੀ। ਠੀਕ ਹੈ ਜੀ। ਮਲਚਰ ਨੇ ਜੀ, ਪਲਾਓ ਨੇ, ਸਾਰੇ ਇੰਪਲੀਮੈਂਟ ਨੇ ਜਿੰਨੇ ਕ੍ਰੌਪ ਨੂੰ ਰੈਡੀ ਜੂ ਵਾਸਤੇ, ਇਹਦੇ ਵਾਸਤੇ, ਮੈਨੇਜਮੈਂਟ ਵਾਸਤੇ ਵਰਤੇ ਜਾਂਦੇ ਨੇ।
ਹਾਂਜੀ, ਮੈਨੇਜਮੈਂਟ ਵਰਤੇ ਜਾਂਦੇ ਨੇ। ਹਾਂਜੀ।
Thank you ਜੀ।